ਤਨੀ ਹੋਣੀ ਬਹੁਤ ਚਿਰ ਦੇ ਬਹੁਤ ਚਿਰ ਸਾਡੀ ਗੱਲ ਚੱਲਦੀ ਆ ਬਹੁਤ ਪਿਆਰ ਵੀ ਆ ਐਂਡ ਆ ਦੋ ਯੂ ਵਨ ਥਿੰਗ ਓਨਲੀ ਆ ਹੈਂਫੁਲ ਆਫ ਸਿੰਗਰ ਜਿਹੜੇ ਆ ਆਪਣੇ ਦਿਲ ਦੀ ਗੱਲ ਕਰਦੇ ਆ ਪੰਜਾਬ ਦੀ ਓਪਨ ਦੀ ਗੱਲ ਕਰਦੇ ਆ ਜ਼ੋਨ ਦੇ ਖਾਬ ਬੋਲਦੇ ਥਿਸ ਗਾਈ ਇਜ਼ ਅ ਟਰੂ ਹੀਰੋ ਇਨ ਪੰਜਾਬ ਯੂ ਆਰ ਕੈਨੋਟ ਪੰਜਾਬ ਦੇ ਪੁੱਤ ਕੌਣ ਆ ਹੂ ਸਪੀਕਸ ਆਹ ਥੀਜ਼ ਆਰ ਦ ਪੀਪਲ ਥੀਜ਼ ਆਰ ਦ ਪੀਪਲ ਆ ਰੀਲੀ ਫੋਲੋ ਨੋ ਨੋ ਦੇਖੋ ਜੀ 25 ਸਾਲ ਹੋ ਗਏ ਨੇ ਹਨਾ ਕਾਲਸਾਇਰ ਨੂੰ ਐਨੀ ਮੈਂ ਮਤਲਬ ਇਮੋਸ਼ਨਲ ਵੀ ਹੋ ਜਨਾ ਕਿ ਪਰਾਂ ਕਿਉਂਕਿ ਜਦੋਂ ਕੋ ਚੰਗਾ ਕੰਮ ਕਰਦਾ ਨਾ ਉਹ ਲੱਤਾਂ ਖਿੱਚਣ ਵਾਲੇ ਬਹੁਤ ਹੁੰਦੇ ਨੇ ਅਸ ਮੇਰੀ ਹੱਥ ਜੋੜ ਕੇ ਬੇਨਤੀ ਆ ਜੇ ਤੁਸੀਂ ਸਪੋਰਟ ਨਹੀਂ ਕਰ ਸਕਦੇ ਨਾ 네ਗਟਿਵਿਟੀ ਨਾ ਫਲਾਇਆ ਕਰੋ ਕਿਉਂਕਿ ਮੈਂ ਇਹਨਾਂ ਨੂੰ ਮਤਲਬ ਥੋੜੇ ਛੋਟੇ ਛੋਟੇ ਦਾੜੇ ਹੁੰਦੇ ਸੀ ਜਦ ਦਾ ਮੈਂ ਜਾਣਦਾ ਬਣਾ ਤੇ ਲੁਕੇ ਰਹਿ ਮੈਨ ਯੂ نو ਹੀ ਕੇ एवरीथिंग apni sikili apni pantali and sani and likhas so it doesn't matter what crisis happening around the world you know khalsa is the first to go there ਐਂਡ ਦੈਟਸ ਅ ਬਿਊਟੀਫੁਲ ਥਿੰਗ ਕਿਉਂਕਿ ਆਪਾਂ ਆਪਣੇ ਲਈ ਤਾਂ ਸਾਰੇ ਕਰਦੇ ਰਹਿੰਨੇ ਆ ਹਨਾ ਪਰ ਇਹ ਉਹ ਜਿਹੜਾ ਗੁਰੂ ਦਾ ਪ੍ਰਚਾਰ ਹੈ ਗੁਰੂ ਦੀ ਜੋ ਸਾਨੂੰ ਉਹਨਾਂ ਨੇ ਕਿਹਾ ਵੀ ਉਹਨਾਂ ਲਈਆਂ ਤੇ ਚੱਲਣਾ ਉਹ ਇਹ ਚੱਲਦੇ ਨੇ ਸੋ ਮੈਂ ਫਾਈਨਲੀ ਆਮ ਬਲੈਸਡ ਆਮ ਬਲੈਸਡ ਕਿਉਂਕਿ ਚੱਕਰ ਪਤਾ ਕਿ ਦੇਖੋ ਮੈਂ ਨਿਕਲ ਜਾਣਾ ਸੀਗਾ ਫਿਰ ਮੈਂ ਪਛਤਾਉਣਾ ਸੀ ਮੈਂ ਕਹਿੰਦਾ ਯਾਰ ਸੋ ਇਹ ਇਹ ਗੱਲ ਹੈ ਉਹ ਇਹ ਵੀ ਭਾਜੀ ਗੱਲ ਆ ਵੀ ਉਹਦੇ ਹੁਕਮ ਤੋਂ ਬਿਨਾ ਪੱਤਾ ਨਹੀਂ ਚੱਲ ਸਕਦਾ ਸੋ ਆ ਟਾਈਮ ਜਿਹੜਾ ਆਪਾਂ ਵੀ ਪਲਾਨ ਬਣਾਉਨੇ ਰਹਿੰਨੇ ਆ ਹਨਾ ਪਰ ਆ ਇੰਟਰਵਿਊ ਹੈ ਜਿਹੜੀ ਜਾਂ ਇੱਥੇ ਹੀ ਮੈਂਣਾ ਸੀ ਇੱਥੇ ਅੰਦਰ ਨਹੀਂ ਹੋਣੀ ਸੀ ਉਹ ਪਾਰਕਿੰਗ ਤੇ ਸੋ ਆ ਸਟ੍ਰੋਂਗ ਬਲੀਵਰ ਸੋ ਥੈਂਕ ਯੂ ਮੈਂ ਉਹ ਹੀ ਤੁਹਾਨੂੰ ਕਹਿਣਾ ਯੂ ਮੈਨ ਆਫ ਕੋਰੇਜ ਮੈਨ ਆਫ ਕੋਰੇਜ ਸਪੀਕਸ ਆਫ ਦੀ ਇਸ਼ੂਸ ਦੀ ਅਦਰ ਥਿੰਗ ਇਸ਼ ਸ਼ਾਈ ਅਵੇ ਫਰਮ ਥਿਸ ਇਸ ਦਾ ਗਾਈ ਦਾ ਰੀਅਲ ਜੀ ਨੋ ਆ ਥਿੰਕ ਪਾਜੀ ਵੀ ਆਲ ਨੀਡ ਟੂ ਸਟੈਂਡ ਅਗੇਂਸ ਵਾਟਐਵਰ ਇਸ ਗੋਇੰਗ ਇਨ ਦਾ ਵਰਲਡ ਐਨੀਥਿੰਗ ਰੋਂਗ ਇਸ ਰੋਂਗ ਇਟ ਡਸਨਟ ਮੈਟਰ ਦੈਟਸ ਇਟ ਪਹਿਲਾ ਇਨਸਾਨੀਅਤ ਧਰਮ ਚਾਹੀਦਾ ਤੁਹਾਡਾ ਸੋ ਬੀਨ ਅ ਨਾਰਡਿਸ ਮੈਂ ਤਾਂ ਜਦੋਂ ਵੀ ਮੇਰਾ ਸੂਤ ਲੱਗਦਾ ਮੈਂ ਤਾਂ ਬੋਲਦਾ ਹੁੰਨਾ ਹਮੇਸ਼ਾ ਬਾਕੀ ਆਰਟਿਸਟ ਨਵੇਂ ਕਹਿੰਦਾ ਹੁੰਦਾ ਯਾਰ ਵੀ ਜਿਹੜੇ ਪੈਸੇ ਚਲੋ ਤਾਂ ਆਪ ਕਮਾਈ ਜਾਂਦੇ ਆ ਪਰ ਬੋਲਿਆ ਜਰੂਰ ਕਰੋ ਤੁਹਾਨੂੰ ਸੁਣ ਕੇ ਸ਼ਾਇਦ ਕਿਸੇ ਦਾ ਮਾਈਂਡ ਚੇਂਜ ਹੋ ਜਾਵੇ 100% ਰਾਈਟ ਐਂਡ ਆ ਐਂਡ ਆ ਬਲੀਵ ਇਨ ਸਪਰੈਡਿੰਗ ਲਵ ਡੋਨਟ ਸਪ੍ਰੈਡ ਹੇਟ ਰਾਈਟ ਉਹ ਦੁਨੀਆ ਚ ਦੁਦੇ ਨਫਰਤ ਬਹੁਤ ਆ ਸੋ ਇੱਕ ਦੂਸਰੇ ਨੂੰ ਪਿਆਰ ਵੰਡਿਆ ਕਰੋ ਦੁਗਣਾ ਚੌਗਣਾ ਹੋ ਏਦਾਂ ਮਿਲਦਾ ਫੇ ਏਦਾਂ ਮਿਲਦਾ ਕੋਈ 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 ਸਹੀ ਗੱਲ ਹੈ ਹੁਣ ਜੇ ਤੁਸੀਂ ਪੰਜਾਬ ਜਾਣਾ ਹਾਂਜੀ ਤੁਸੀਂ ਸਾਡੇ ਇੱਕ ਪ੍ਰੋਜੈਕਟ ਵਿੱਚ ਕਰਨਾ ਜ਼ਰੂਰ ਹੈ ਬਸ ਜਸਟ ਵਨ ਪ੍ਰੋਜੈਕਟ ਕੋਈ ਚੱਕਰੀ ਨਹੀਂ ਆਰੇ ਤੁਸੀਂ ਇੱਕ ਫੋਨ ਕਰਨਾ ਜਾਂ ਮੈਸੇਜ ਕਰਨਾ ਆਮ ਦੇਰ ਦੇਰ ਆ ਸੋ ਮਨੀ ਪੀਪਲ ਆਊਟ ਦੇ ਰਾਈਟ ਪਰਫਾਰਮਰਸ ਐਂਟਰਟੇਨਰਸ ਪਰ ਆਮ ਟੈਲੀ ਯੂ ਆਈ ਜਨੂਲੀ ਐਂਡ ਆ ਪੀਪਲ ਨੋ ਮੀ ਆ ਡੋਨਟ ਬੋਲ ਸਿਰਟ ਸਟ੍ਰੇਟ ਯੂ ਆਰ ਵਨ ਦਾ ਗਾਈ ਐਕਚੁਅਲੀ ਸਪੀਕਸ ਆਪ ਯੂ ਆਰ ਦਾ ਵਨ ਗਾਈ ਥੈਟ you know actually respect what we all fighting for you know against oppression against injustice and that's why i say to guys i'm very selective and that's a noisy people and this is one of the guys who's always spoken up and that's why we like jazzy jazzy bhai he's never shy away so again and again i'll say again not mean like that because bhai kia ek zimmedari hundi a punjab ya punjabi ya punjab punjabi de putmare khade a punjabi na sari kaamjab punjabi na hoye a punjab di gal karde ਜਿਹੜੇ ਪੰਜਾਬ ਨੂੰ ਵੜਦ ਕੇ ਪੰਜਾਬੀ ਵੜ ਕੇ ਸਾਡੇ ਪੇਕਲੋ ਮੁਰਕੇ ਬੇਈਮਾਨ ਮੰਨਦੇ ਉਹਨਾਂ ਅਸੀਂ ਗੱਲ ਨਹੀਂ ਕਰੀ ਕਰਦੇ ਭਾਈ ਸਾਹਿਬ ਨਾਲ ਗੱਲ ਕਰਦੇ ਆ ਜਿਹੜੇ ਪੰਜਾਬ ਦੇ ਅਸਲੀ ਪੋਤੇ ਆ ਦੇਖੋ ਜੀ ਮੈਂ ਤਾਂ ਕਹਿਣਾ ਹੁੰਦਾ ਦੂਜੀ ਪੰਜਾਬੀ ਮਾਂ ਬੋਲੀ ਨਾ ਹੁੰਦੀ ਜੈਜੀ ਜੀ ਦਾ ਨਾਮ ਕੈਨੇਡਾ ਦੀ ਧਰਤੀ ਗ੍ਰੈਂਡ ਬੈਂਕ ਸਟਰੀਟ ਤੇ ਸੜੋ ਲਿਖਿਆ ਜਾਣਾ ਸੀ ਹਨਾ ਕਦੇ ਸ਼ਰਤਾਂ ਦੇ ਕੰਮ ਕਰਦੇ ਹੋਣੇ ਸੋ ਮੈਂ ਤਾਂ ਕਰਦਿਆਂ ਨੂੰ ਬੇਨਤੀ ਕਰਦਾ ਹਾਂ ਤਾਂ ਵੀ ਆਪਣੇ ਬੱਚਿਆਂ ਨੂੰ ਪੰਜਾਬੀ ਜ਼ਰੂਰ ਸਿਖਾ ਲਿਆ ਕਰੋ ਠੀਕ ਹੈ ਨਾ ਕਿਉਂਕਿ ਪੰਜਾਬੀ ਤੋਂ ਬਿਨਾ ਮੈਂ ਇੱਥੇ ਨਹੀਂ ਖੜਾ ਹੋਣਾ ਸੀਗਾ ਹਰਾ ਸੋਹੀ ਗੱਲਾਂ ਉਹ 35 ਅੱਖਰਾਂ ਦੇ ਵਿੱਚੋਂ ਡੁੱਲਦਾ ਪਰ ਪਰ ਡੁੱਲਦਾ ਪਿਆਰ ਜੀ ਹਉ ਗੁਰੂਆਂ ਨੇ ਪਾਣੀ ਏ ਚ ਲਿਖਤੀ ਜਿਦਾ ਕਰਾਂ ਦਿਲੋਂ ਸਤਕਾਰ ਜੀ ਓ ਬੱਚਿਆਂ ਨੂੰ ਦੱਸੋ ਸ਼ੁੱਧ ਬੋਲ ਕੇ ਕੋਈ ਹੋਰ ਨਾ ਰੰਗੀਨ ਖਾਵ ਤੱਕਿਓ ਮਿੱਠੀ ਬੋਲੀ ਰੰਗਲੇ ਪੰਜਾਬ ਦੀ ਪੰਜਾਬੀਓ ਪੰਜਾਬੀ ਯਾਦ ਰੱਖਿਓ ਆ ਮਿੱਠੀ ਬੋਲੀ ਰੰਗਲੇ ਪੰਜਾਬ ਦੀ ਪੰਜਾਬੀਓ ਪੰਜਾਬੀ ਯਾਦ ਰੱਖਿਓ ਹਾਂ ਮਿੱਠੀ ਬੋਲੀ ਰੰਗਲੇ ਪੰਜਾਬ ਦੀ ਪੰਜਾਬੀ ਓ ਪੰਜਾਬੀ ਯਾਦ ਰੱਖਿਓ ਹੁਣੇ ਸੋਨਿਆ ਅੱਧੀ ਗਾਲ ਥੈਂਕ ਯੂ ਬਟ ਪੋਲੀ